ਉਹ ਤੇ ਜਲਾਲੀਆ ਦਰਿਆ ਦੇ ਵਿੱਚ ਉਫਾਨ ਕਰਕੇ PATHANKOT ਦੇ ਵਿੱਚ ਹਾਲਾਤ ਖਰਾਬ, ਨੇੜਲੇ ਇਲਾਕਿਆਂ ਨੂੰ ਕਰਵਾਇਆ ਜਾ ਰਿਹਾ ਖਾਲੀ। ਸਾਰੇ ਸਕੂਲਾਂ ਕਾਲਜਾਂ ਦੇ ਵਿੱਚ ਅੱਜ ਕੀਤੀ ਗਈ ਛੁੱਟੀ। ਗੁਰਦਾਸਪੁਰ ਚ ਕੰਢੀ ਇਲਾਕਿਆਂ ਦੇ ਵਿੱਚ ਵਧੀ ਪਰੇਸ਼ਾਨੀ, ਪਿੰਡ ਚੱਕ ਸਹਾਇ ਰਾਮਪੁਰ ਤੇ ਨੇੜਲੇ ਇਲਾਕੇ ਹੋਏ ਜਲਮਗਨ। ਰਾਵੀ ਦਰਿਆ ਨੇ ਪਿੰਡਾਂ ਦੇ ਪਿੰਡ ਘੇਰੇ। ਮੁਕੇਰੀਆਂ ਦੇ ਪਿੰਡ ਮੋਤਲਾ ਦੇ ਵਿੱਚ ਟੁੱਟਿਆ ਬਿਆਸ ਦਾ ਤੁਸੀ ਬੰਨ, ਕਈ ਕਈ ਫੁੱਟ ਪਾਣੀ ਦੀ ਲਪੇਟ ਦੇ ਵਿੱਚ ਪਿੰਡ, ਲੋਕਾਂ ਨੂੰ ਕੀਤਾ ਜਾ ਰਿਹਾ ਰੈਸਕਿਊ। ਟਾਂਡਾ ਦੇ ਦਸੂਹਾ ਦੇ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਨੇ ਲੋਕਾਂ ਦੀਆਂ ਵਧਾਈਆਂ ਮੁਸ਼ਕਲਾਂ, ਉਫਾਨ ਤੇ ਵਹਿ ਰਹੇ ਨੇ ਚੋਅ, ਸੜਕਾਂ ਦੇ ਉੱਤੋਂ ਲੰਘ ਰਿਹਾ ਪਾਣੀ। PATHANKOT ਦੇ ਵਿੱਚ ਪਾਣੀ ਦੇ ਵਹਾਅ ਦੇ ਵਿੱਚ ਡਿੱਗਿਆ ਘਰ, ਪਿੰਡ ਕੋਠੇ ਮਨਵਾਲ ਦੇ ਵਿੱਚ ਵੇਖਦੇ ਵੇਖਦੇ ਢਹਿ ਢੇਰੀ ਹੋਇਆ ਮਕਾਨ। PATHANKOT 'ਚ ਚੱਕੀ ਦਰਿਆ ਪੁਲ ਤੇ ਮੰਡਰਾਇਆ ਖਤਰਾ, ਪਾਣੀ ਦੇ ਤੇਜ਼ ਵਹਾਅ ਦੇ ਕਾਰਨ ਪੁਲ ਦੀ ਮਿੱਟੀ ਖਿਸਕ ਰਹੀ ਹੈ, ਪੁਲ ਦੀ ਪ੍ਰੋਟੈਕਸ਼ਨ ਵਾਲ ਦਾ ਹਿੱਸਾ ਖਿਸਕਿਆ, ਰੇਲਵੇ ਵਿਭਾਗ ਨੇ ਲਿਆ ਜਾਇਜ਼ਾ। PATHANKOT ਸਰਹੱਦੀ ਖੇਤਰ ਦੇ ਵਿੱਚ ਜਲਾਲੀਆ ਦਰਿਆ ਦਾ ਕਹਿਰ, ਟੁੱਟੀ ਸੜਕ, ਮੰਤਰੀ ਲਾਲਚੰਦ ਕਟਾਰੂਚੱਕ ਨੇ ਲਿਆ ਜਾਇਜ਼ਾ, ਪਾਣੀ ਘਟਦੇ ਹੀ ਆਰਜੀ ਪੁਲ ਬਣਾਉਣ ਦੀ ਆਖੀ ਗੱਲ। ਮਲੋਟ ਦੇ ਵਿੱਚ ਕੈਬਨਿਟ ਮੰਤਰੀ ਬਲਜੀਤ ਕੌਰ ਦੇ ਘਰ ਦੇ ਬਾਹਰ ਸੜਕ ਤੇ ਭਰਿਆ ਮੀਂਹ ਦਾ ਪਾਣੀ, ਮੰਤਰੀ ਨੇ ਫੋਨ ਕਰਕੇ ਮੌਕੇ ਤੇ ਬੁਲਾਏ ਸੀਵਰੇਜ ਬੋਰਡ ਦੇ ਅਧਿਕਾਰੀ, ਡਰੇਨ ਸਿਸਟਮ ਤੁਰੰਤ ਠੀਕ ਕਰਨ ਦੇ ਦਿੱਤੇ ਨਿਰਦੇਸ਼। ਲਗਾਤਾਰ ਮੀਂਹ ਦੇ ਕਾਰਨ ਰਾਵੀ ਦਰਿਆ ਦੇ ਵਿੱਚ ਪਾਣੀ ਵਧ ਰਿਹਾ ਹੈ। ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਪ੍ਰਸ਼ਾਸਨ ਦੇ ਨਾਲ ਸਥਿਤੀ ਦਾ ਲਿਆ ਜਾਇਜ਼ਾ, ਲੋਕਾਂ ਨੂੰ ਸਾਵਧਾਨ ਰਹਿਣ ਦੀ ਕੀਤੀ ਅਪੀਲ। ਲਗਾਤਾਰ ਦੂਜੇ ਦਿਨ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਸੁਲਤਾਨਪੁਰ ਲੋਧੀ ਦੇ ਵਿੱਚ ਪਾਣੀ ਦੇ ਨਾਲ ਹੋਏ ਨੁਕਸਾਨ ਦਾ ਲਿਆ ਜਾਇਜ਼ਾ, ਪੰਜਾਬ ਸਰਕਾਰ ਤੋਂ ਮੁਆਵਜ਼ਾ ਜਾਰੀ ਕਰਨ ਦੀ ਕੀਤੀ ਮੰਗ। ਪਹਾੜਾਂ ਦੇ ਵਿੱਚ ਵੀ ਭਾਰੀ ਮੀਂਹ ਦਾ ਦੌਰ ਜਾਰੀ, ਕੁੱਲੂ ਮਨਾਲੀ ਤੇ ਨੇੜਲੇ ਇਲਾਕਿਆਂ ਦੇ ਵਿੱਚ ਭਾਰੀ ਮੀਂਹ, ਸਾਰੇ ਸਕੂਲ ਕਾਲਜ ਕੀਤੇ ਗਏ ਬੰਦ। ਕੁੱਲੂ 'ਚ ਭਾਰੀ ਮੀਂਹ ਦੇ ਕਾਰਨ ਗਰਸ਼ਾਲਾ ਨਾਲੇ ਦੇ ਵਿੱਚ ਭਰਿਆ ਪਾਣੀ, ਰਿਹਾਇਸ਼ੀ ਇਲਾਕਿਆਂ ਤੇ ਡਿੱਗਿਆ ਮਲਬਾ, ਸਥਾਨਕ ਲੋਕਾਂ ਨੂੰ ਭਾਰੀ ਪਰੇਸ਼ਾਨੀ। ਜੰਮੂ 'ਚ ਵੀ ਅੱਜ ਸਕੂਲ ਕਾਲਜ ਬੰਦ, ਜੰਮੂ ਡਿਵੀਜ਼ਨ ਦੇ ਸਾਰੇ ਦਸ ਜ਼ਿਲ੍ਹਿਆਂ ਦੇ ਵਿੱਚ ਸਕੂਲ ਕਾਲਜ ਬੰਦ, ਅਠਤਾਲੀ ਘੰਟੇ ਦੇ ਲਈ ਬਹੁਤ ਭਾਰੀ ਮੀਂਹ ਦਾ ਅਲਰਟ। ਰਾਜਸਥਾਨ ਦੇ ਵਿੱਚ ਭਾਰੀ ਮੀਂਹ ਦੇ ਕਾਰਨ ਵਿਗੜੇ ਹਾਲਾਤ, ਬੂੰਦੀ ਦੇ ਵਿੱਚ ਘਰਾਂ ਦੇ ਵਿੱਚ ਵੜਿਆ ਚੰਬਲ ਦਾ ਪਾਣੀ, ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਵਰਗੇ ਬਣੇ ਹਾਲਾਤ, ਉੱਨੀ ਜ਼ਿਲ੍ਹਿਆਂ ਦੇ ਵਿੱਚ ਅੱਜ ਤੋਂ ਤਿੰਨ ਦਿਨਾਂ ਤੱਕ ਸਕੂਲ ਰਹਿਣਗੇ ਬੰਦ। ਮੀਂਹ ਨੇ ਜਲਥਲ ਕੀਤੇ ਸ਼ਹਿਰ, ਸਮਾਣਾ ਦੇ ਵਿੱਚ ਪਾਣੀ ਦੇ ਵਿੱਚ ਡੁੱਬਿਆ ਬੱਸ ਸਟੈਂਡ, ਨਿਕਾਸੀ ਨਾ ਹੋਣ ਦੇ ਕਾਰਨ ਪਾਣੀ ਦੇ ਵਿੱਚੋਂ ਲੰਘ ਕੇ ਜਾਣ ਨੂੰ ਮਜਬੂਰ ਹੋਏ ਲੋਕ। ਧੂਰੀ ਦੇ ਵਿੱਚ ਵੀ ਹਰ ਪਾਸੇ ਪਾਣੀ ਪਾਣੀ, ਘਰਾਂ ਦੇ ਅੰਦਰ ਪਾਣੀ ਜਾਣ ਤੋਂ ਰੋਕਣ ਦੇ ਲਈ ਲੋਕਾਂ ਨੇ ਘਰਾਂ ਦੀਆਂ ਦੇਹਲੀਆਂ ਤੇ ਲਾਏ ਨਾਕੇ, ਲੋਕਾਂ ਨੇ ਜਤਾਈ ਨਾਰਾਜ਼ਗੀ। ਨਿਊਜ਼ ਅਠਾਰਾਂ ਦੀ ਸੜਕਾਂ ਨੂੰ ਲੈ ਕੇ ਛੇੜੀ ਮੁਹਿੰਮ, ਸਫ਼ਰ ਆਸਾਨ ਨਹੀਂ ਦਾ ਵੱਡਾ ਅਸਰ। ਪੀਡਬਲਯੂਡੀ ਮੰਤਰੀ ਹਰਭਜਨ ਸਿੰਘ ਈਟੀਓ ਬੋਲੇ, ਮਾਨਸੂਨ ਖਤਮ ਹੁੰਦਿਆਂ ਹੀ ਠੀਕ ਕਰਵਾਵਾਂਗੇ ਸੜਕਾਂ। ਚੰਡੀਗੜ੍ਹ 'ਚ ਕਾਂਗਰਸ ਦਾ ਅਨੋਖਾ ਪ੍ਰਦਰਸ਼ਨ, ਟੋਏ ਵਾਲੀਆਂ ਸੜਕਾਂ ਤੇ ਲਾਇਆ ਕਮਲ, ਨਗਰ ਨਿਗਮ ਦੇ ਖਿਲਾਫ ਕੀਤੀ ਨਾਅਰੇਬਾਜ਼ੀ।
ਅੱਠ ਸਾਲ ਬਾਅਦ ਵਧਿਆ ਦਿੱਲੀ ਮੈਟਰੋ ਦਾ ਕਿਰਾਇਆ, ਸਾਰੀਆਂ ਲਾਈਨਾਂ ਤੇ ਇੱਕ ਤੋਂ ਚਾਰ ਰੁਪਏ ਤੱਕ ਵਧਿਆ ਕਿਰਾਇਆ, ਹੁਣ ਘੱਟੋ ਘੱਟ ਲੱਗਣਗੇ ਗਿਆਰਾਂ ਰੁਪਏ। ਸੀਐਮ ਰੇਖਾ ਗੁਪਤਾ ਤੇ ਹਮਲੇ ਦੇ ਮਾਮਲੇ ਵਿੱਚ ਪੁਲਿਸ ਨੇ ਇੱਕ ਹੋਰ ਮੁਲਜ਼ਮ ਨੂੰ ਕੀਤਾ ਕਾਬੂ। ਹਮਲਾਵਰ ਰਾਜੇਸ਼ ਦਾ ਦੋਸਤ ਤਹਿਸੀਨ ਗ੍ਰਿਫਤਾਰ। ਤਹਿਸੀਨ ਨੇ ਮੁਲਜ਼ਮ ਰਾਜੇਸ਼ ਨੂੰ ਭੇਜੇ ਸੀ ਪੈਸੇ। ਗੁਰੂਗ੍ਰਾਮ ਦੇ ਵਿੱਚ ਐਲਵਿਸ਼ ਦੇ ਘਰ ਤੇ ਫਾਇਰਿੰਗ ਮਾਮਲੇ ਦੇ ਵਿੱਚ ਇੱਕ ਹੋਰ ਗ੍ਰਿਫਤਾਰੀ। ਫਰੀਦਾਬਾਦ ਤੋਂ ਜਤਿਨ ਗ੍ਰਿਫਤਾਰ, ਮੁਲਜ਼ਮ ਨੂੰ ਮੁਹੱਈਆ ਕਰਵਾਇਆ ਗਿਆ ਮੋਟਰਸਾਈਕਲ ਵੀ ਕੀਤਾ ਬਰਾਮਦ। ਫਰੀਦਕੋਟ ਦੀ ਕੇਂਦਰੀ ਮਾਡਰਨ ਜੇਲ੍ਹ ਦੇ ਸਾਬਕਾ ਸਹਾਇਕ ਜੇਲ੍ਹ ਸੁਪਰਡੈਂਟ ਨੂੰ ਪੰਜ ਸਾਲ ਦੀ ਕੈਦ, ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ, ਪੰਦਰਾਂ ਹਜ਼ਾਰ ਰੁਪਏ ਦੀ ਰਿਸ਼ਵਤ ਮਾਮਲੇ ਦੇ ਵਿੱਚ ਹੋਈ ਸਜ਼ਾ। ਆਵਾਰਾ ਕੁੱਤਿਆਂ ਤੇ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਕੇਂਦਰ ਸਰਕਾਰ ਵੱਲੋਂ ਸਾਰੇ ਸੂਬਿਆਂ ਨੂੰ ਹੁਕਮ, ਸੱਤਰ ਫੀਸਦ ਆਵਾਰਾ ਕੁੱਤਿਆਂ ਦੀ ਨਸਬੰਦੀ ਤੇ ਵੈਕਸੀਨੇਸ਼ਨ ਲਾਜ਼ਮੀ, ਕੇਂਦਰ ਕਰੇਗਾ ਵਿੱਤੀ ਮਦਦ। ਯੂਪੀ ਦੇ ਬੁਲੰਦਸ਼ਹਿਰ ਦੇ ਵਿੱਚ ਕੰਟੇਨਰ ਦੇ ਨਾਲ ਟਕਰਾਈ ਸ਼ਰਧਾਲੂਆਂ ਦੇ ਨਾਲ ਭਰੀ ਟਰੈਕਟਰ ਟਰਾਲੀ, ਭਿਆਨਕ ਸੜਕ ਹਾਦਸੇ ਦੇ ਵਿੱਚ ਅੱਠ ਲੋਕਾਂ ਦੀ ਹੋਈ ਮੌਤ, ਤਰਤਾਲੀ ਦੇ ਕਰੀਬ ਜ਼ਖਮੀ। ਅੱਜ ਤੋਂ ਦੋ ਦਿਨਾਂ ਦੇ ਗੁਜਰਾਤ ਦੌਰੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜ ਹਜ਼ਾਰ ਚਾਰ ਸੌ ਸਤੱਤਰ ਕਰੋੜ ਰੁਪਏ ਦੇ ਵਿਕਾਸ ਪ੍ਰੋਜੈਕਟ ਦੀ ਦੇਣਗੇ ਸੌਗਾਤ, ਰੋਡ ਸ਼ੋਅ ਵੀ ਕਰਨਗੇ ਪੀਐਮ ਮੋਦੀ। ਭਾਰਤ ਪਹੁੰਚੇ ਫਿਜੀ ਦੇ ਪ੍ਰਧਾਨ ਮੰਤਰੀ ਰਾਬੂਕਾ, ਅੱਜ ਪੀਐਮ ਮੋਦੀ ਦੇ ਨਾਲ ਕਰਨਗੇ ਮੁਲਾਕਾਤ। ਦੁਵੱਲੀ ਗੱਲਬਾਤ ਦੇ ਦੌਰਾਨ ਕਈ ਐਮਓਯੂਜ਼ ਤੇ ਹੋਣਗੇ ਸਾਈਨ। ਅਮਰੀਕੀ ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ ਨੇ ਨਕਾਰੇ ਪੁਤਿਨ ਦੇ ਵੱਲੋਂ ਟਰੰਪ ਨੂੰ ਗੁੰਮਰਾਹ ਕਰਨ ਦੇ ਦਾਅਵੇ। ਵੈਂਸ ਨੇ ਕਿਹਾ ਕਿ ਰੂਸ ਨੇ ਅਮਰੀਕਾ ਨੂੰ ਦਿੱਤੀਆਂ ਹਨ ਠੋਸ ਰਿਆਇਤਾਂ, ਟਰੰਪ ਨੂੰ ਮੂਰਖ ਨਹੀਂ ਬਣਾਇਆ ਜਾ ਰਿਹਾ। ਰੂਸ ਤੋਂ ਤੇਲ ਖਰੀਦਣ ਤੇ ਭਾਰਤੀ ਰਾਜਦੂਤ ਦਾ ਵੱਡਾ ਬਿਆਨ, ਜਿੱਥੋਂ ਸਸਤਾ ਮਿਲੇਗਾ ਉੱਥੋਂ ਖਰੀਦਾਂਗੇ ਤੇਲ। ਅਮਰੀਕੀ ਟੈਰਿਫ ਪੂਰੀ ਤਰ੍ਹਾਂ ਦੇ ਨਾਲ ਗਲਤ, ਸਾਡੇ ਲਈ ਰਾਸ਼ਟਰੀ ਹਿੱਤ ਸਭ ਤੋਂ ਪਹਿਲਾਂ। ਭਾਰਤ ਤੋਂ ਬਾਅਦ ਹੁਣ ਯੂਰਪੀਅਨ ਦੇਸ਼ਾਂ ਨੇ ਅਮਰੀਕਾ ਦੇ ਲਈ ਡਾਕ ਸੇਵਾਵਾਂ ਅਸਥਾਈ ਤੌਰ ਤੇ ਕੀਤੀਆਂ ਮੁਅੱਤਲ। ਟਰੰਪ ਦਾ ਟੈਰਿਫ ਬਣਿਆ ਵਜ੍ਹਾ, ਅਮਰੀਕੀ ਕਸਟਮ ਨਿਯਮ ਸਪਸ਼ਟ ਨਾ ਹੋਣ ਦੇ ਕਾਰਨ ਲਿਆ ਫੈਸਲਾ। ਅਧਿਆਤਮਿਕ ਗੁਰੂ ਸਵਾਮੀ ਰਾਮ ਭਦਰਾਚਾਰੀਆ ਦਾ ਪ੍ਰੇਮਾਨੰਦ ਮਹਾਰਾਜ ਨੂੰ ਲੈ ਕੇ ਵੱਡਾ ਬਿਆਨ, ਕਿ ਅੱਜ ਕੱਲ੍ਹ ਮੂਰਖ ਵੀ ਦੇ ਰਹੇ ਨੇ ਉਪਦੇਸ਼, ਚਮਤਕਾਰੀ ਨਹੀਂ ਬੱਚੇ ਦੀ ਤਰ੍ਹਾਂ ਨੇ ਪ੍ਰੇਮਾਨੰਦ। ਰਾਮ ਭਦਰਾਚਾਰੀਆ ਦਾ ਪ੍ਰੇਮਾਨੰਦ ਮਹਾਰਾਜ ਨੂੰ ਚੈਲੰਜ, ਮੇਰੀ ਤਰ੍ਹਾਂ ਸੰਸਕ੍ਰਿਤ ਬੋਲ ਕੇ ਦਿਖਾਉਣ ਪ੍ਰੇਮਾਨੰਦ, ਮੇਰੇ ਦਿੱਤੇ ਸ਼ਲੋਕ ਦਾ ਸਮਝਾਉਣ ਮਤਲਬ ਸਿਰਫ ਥੋੜੇ ਸਮੇਂ ਦੇ ਲਈ ਹੈ ਪ੍ਰਸਿੱਧੀ। ਰਾਮ ਭਦਰਾਚਾਰੀਆ ਦੀ ਭਾਸ਼ਾ ਨੂੰ ਲੈ ਕੇ ਸੰਤ ਸਮਾਜ ਦੇ ਵਿੱਚ ਨਾਰਾਜ਼ਗੀ, ਸਨਾਤਨ ਧਰਮ ਦੀ ਏਕਤਾ ਦੇ ਲਈ ਹਾਨੀਕਾਰਕ ਰਾਮ ਭਦਰਾਚਾਰੀਆ ਦਾ ਬਿਆਨ, ਵਿਵਾਦ ਪੈਦਾ ਕਰਦੀਆਂ ਨੇ ਅਜਿਹੀਆਂ ਟਿੱਪਣੀਆਂ। ਆਪਣੇ ਵਪਾਰ ਨੂੰ ਵਿਦੇਸ਼ਾਂ ਤੱਕ ਫੈਲਾਉਣ ਦੀ ਤਿਆਰੀ ਦੇ ਵਿੱਚ ਰਾਮ ਰਹੀਮ, ਐਮਐਸਜੀ ਕੰਪਨੀ ਦੀ ਵੈਬਸਾਈਟ ਤੇ ਐਪ ਕੀਤੀ ਲਾਂਚ, ਘਰੇਲੂ ਸਮਾਨ ਦੀ ਹੋਵੇਗੀ ਵਿਕਰੀ, ਅੰਗਰੇਜ਼ੀ, ਅਰਬੀ, ਬੰਗਾਲੀ, ਜਾਪਾਨੀ ਤੇ ਹਿੰਦੀ ਭਾਸ਼ਾ ਦੇ ਵਿੱਚ ਵੈਬਸਾਈਟ। ਹਰਿਆਣਾ ਦੇ ਸਾਬਕਾ ਡਿਪਟੀ ਸੀਐਮ ਦੁਸ਼ਯੰਤ ਚੌਟਾਲਾ ਦਾ ਸੂਬਾ ਪੁਲਿਸ ਤੇ ਤੰਜ, ਬੋਲੇ ਅਪਰਾਧੀ ਨੂੰ ਫੜਦੀ ਹੈ ਪੁਲਿਸ, ਫਿਰ ਉਸ ਦੇ ਪੈਰ ਦੇ ਵਿੱਚ ਲੱਗਦੀ ਹੈ ਗੋਲੀ, ਪੁਲਿਸ ਨੂੰ ਤਾਂ ਮਿਲਣਾ ਚਾਹੀਦਾ ਹੈ gold medal. Hoshiarpur L P G tanker ਹਾਦਸੇ ਦੇ ਵਿੱਚ ਚਾਰ ਮੁਲਜ਼ਮ ਗ੍ਰਿਫਤਾਰ, ਮੈਜਿਸਟ੍ਰੇਟ ਜਾਂਚ ਦੇ ਵੀ ਦਿੱਤੇ ਗਏ ਆਦੇਸ਼, ਹੁਣ ਤੱਕ ਸੱਤ ਲੋਕਾਂ ਦੀ ਹੋਈ ਹੈ ਮੌਤ। ਬੱਸੀ ਪਠਾਣਾ ਦੇ ਵਿੱਚ ਲੁੱਟ-ਖੋਹ ਕਰਨ ਵਾਲੇ ਗ੍ਰਿਫਤਾਰ, ਪੁਲਿਸ ਨੇ ਪੰਜ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ, ਸਮਾਨ ਦੀ ਰਿਕਵਰੀ ਲਈ ਲੈ ਕੇ ਗਈ ਸੀ ਪੁਲਿਸ।
ਮਲੇਰਕੋਟਲਾ ਦੇ ਗੋਦਾਮਾਂ ਦੇ ਵਿੱਚ ਪਈ ਕਣਕ ਹੋ ਰਹੀ ਹੈ ਖਰਾਬ, ਫੂਡ ਸਪਲਾਈ ਵਿਭਾਗ ਤੇ ਉੱਠੇ ਸਵਾਲ, ਵਿਭਾਗ ਦੇ ਵੱਲੋਂ ਜਾਂਚ ਤੋਂ ਬਾਅਦ ਕਾਰਵਾਈ ਦੀ ਕਹੀ ਗਈ ਗੱਲ। ਜਲੰਧਰ ਦੇ ਵਿੱਚ ਦੋ ਹੋਰ ਨਸ਼ਾ ਤਸਕਰਾਂ ਤੇ ਬੁਲਡੋਜ਼ਰ ਐਕਸ਼ਨ, ਮਿੰਟਾਂ ਦੇ ਵਿੱਚ ਹੀ ਢਾਹ ਦਿੱਤਾ ਗਿਆ ਘਰ, ਐਨਡੀਪੀਐਸ ਦੇ ਦਸ ਮਾਮਲਿਆਂ ਦੇ ਵਿੱਚ ਨੇ ਨਾਮਜ਼ਦ। ਤੇਜਸਵੀ ਯਾਦਵ ਨੇ ਚਿਰਾਗ ਪਾਸਵਾਨ ਨੂੰ ਵਿਆਹ ਕਰਨ ਦੀ ਦਿੱਤੀ ਸਲਾਹ, ਤਾਂ ਵਿਚਾਲੇ ਰੋਕਦੇ ਹੋਏ ਮਜ਼ਾਕੀਆ ਅੰਦਾਜ਼ ਦੇ ਵਿੱਚ ਬੋਲੇ ਰਾਹੁਲ ਗਾਂਧੀ, ਇਹ ਗੱਲ ਮੇਰੇ ਤੇ ਵੀ ਲਾਗੂ। ਹਿਮਾਚਲ ਦੇ ਡਿਪਟੀ ਸੀਐਮ ਮੁਕੇਸ਼ ਅਗਨੀਹੋਤਰੀ ਦੀ ਇਕਲੌਤੀ ਧੀ ਬਣੇਗੀ ਦੁਲਹਨ, ਆਈਏਐਸ ਅਧਿਕਾਰੀ ਸਚਿਨ ਸ਼ਰਮਾ ਦੇ ਨਾਲ ਹੋਵੇਗਾ ਡਾਕਟਰ ਆਸਥਾ ਅਗਨੀਹੋਤਰੀ ਦਾ ਵਿਆਹ। ਉਹਨਾਂ ਦੇ ਅੰਬ ਸਬ ਡਿਵੀਜ਼ਨ ਦੇ ਵਿੱਚ ਐਸਡੀਐਮ ਵਜੋਂ ਤਾਇਨਾਤ ਨੇ ਸਚਿਨ ਸ਼ਰਮਾ। ਪੰਜਾਬ ਵਾਲੀਬਾਲ ਐਸੋਸੀਏਸ਼ਨ ਦੇ ਪ੍ਰਧਾਨ ਬਣੇ ਸਾਂਸਦ ਗੁਰਜੀਤ ਸਿੰਘ ਔਜਲਾ। ਮੀਟਿੰਗ ਦੇ ਵਿੱਚ ਸਰਬਸੰਮਤੀ ਦੇ ਨਾਲ ਚਾਰ ਸਾਲ ਦੇ ਲਈ ਪ੍ਰਧਾਨ ਚੁਣੇ ਗਏ ਸਾਂਸਦ ਔਜਲਾ। ਤਰੁਣ ਪਤੇਜਾ ਹੋਣਗੇ ਸੈਕਟਰੀ। ਰਾੜਾ ਸਾਹਿਬ ਕਰਮਸਰ ਦੇ ਮੌਜੂਦਾ ਮੁਖੀ ਸੰਤ ਬਾਬਾ ਬਲਜਿੰਦਰ ਸਿੰਘ ਦਾ ਦੇਹਾਂਤ, ਰਾਤ ਦੇ ਦੀਵਾਨ ਤੋਂ ਕੁਝ ਸਮਾਂ ਬਾਅਦ ਹੀ ਹੋਈ ਮੌਤ। ਹਿਮਾਚਲ ਦੇ ਸਪੀਤੀ ਦੇ ਵਿੱਚ ਇੰਡੀਅਨ ਆਰਮੀ ਨੇ ਕਰਵਾਇਆ ਸੂਰਿਆ ਡਰੋਨਾਥੋਨ ਦੋ ਹਜ਼ਾਰ ਪੱਚੀ। ਦਸ ਹਜ਼ਾਰ ਸੱਤ ਸੌ ਫੁੱਟ ਦੀ ਉਚਾਈ ਤੇ ਡਰੋਨ ਮੁਕਾਬਲੇ ਦੇ ਵਿੱਚ ਸੈਨਾ ਨੇ ਦਿਖਾਏ ਜੌਹਰ। ਆਤਮ ਨਿਰਭਰ ਭਾਰਤ ਦੇ ਲਈ ਸਟਾਰਟਅਪਸ ਤੇ ਫੌਜ ਦੀ ਸਾਂਝੀ ਪਹਿਲ। ਗੁਰੂਗ੍ਰਾਮ ਦੇ ਵਿੱਚ ਵਿਦੇਸ਼ੀ ਨਾਗਰਿਕਾਂ ਦਾ ਸਫਾਈ ਅਭਿਆਨ, ਸੜਕਾਂ ਤੇ ਨਾਲੀਆਂ ਦੀ ਕੀਤੀ ਗਈ ਸਫਾਈ, ਸਥਾਨਕ ਲੋਕਾਂ ਦਾ ਵੀ ਮਿਲਿਆ ਸਾਥ। ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ। ਸ੍ਰੀ ਦਰਬਾਰ ਸਾਹਿਬ ਦੇ ਵਿੱਚ ਹੋਈ ਅਲੌਕਿਕ ਆਤਿਸ਼ਬਾਜ਼ੀ, ਵੱਡੀ ਗਿਣਤੀ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋਈ ਸੰਗਤ।